ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਵੀਰੋ ਤੁਹਾਨੂੰ ਦੱਸਣ ਜਾ ਰਹੇ ਹਾਂ ਇੱਕ ਵੱਡਾ ਮੇਲਾ। ਗਰਮੀ 'ਚ ਤਾਂ ਯਾਰ ਟੂਰਨਾਮੈਂਟ ਹੁੰਦੇ ਨਹੀਂ ਹਨਾ ਤਗੜੇ, ਪਰ ਇੱਥੇ ਟਰੈਕਟਰ ਆ, ਪਹਿਲਾ ਇਨਾਮਾਂ ਦੇ ਵਿੱਚ ਟਰੈਕਟਰ ਰੱਖਿਆ ਗਿਆ। ਇੱਕ ਵੱਡਾ ਸ਼ੋਅ ਮੈਚ ਮਾਝੇ ਦੇ ਇਲਾਕੇ ਦੇ ਵਿੱਚ ਕਰਵਾਇਆ ਜਾਣਾ, ਉਸ ਦੇ ਬਾਰੇ ਦੱਸਾਂਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਓ। ਬਾਕੀ ਮੇਰੇ ਵੀਰੋ ਇਹ ਡੰਡੇ ਅੰਮ੍ਰਿਤਸਰ ਇਲਾਕੇ ਦੇ ਵਿੱਚ ਪੋਸਟਰ ਮਿਲਿਆ, ਜਿਸ ਦੇ ਵਿੱਚ ਮੇਰੇ ਵੀਰੋ 8 ਜੂਨ ਦੇ ਦਿਨ ਇਹ ਡੰਡੇ ਦੇ ਪਿੰਡ ਦੇ ਵਿੱਚ ਵੱਡਾ ਮੇਲਾ ਕਰਵਾਇਆ ਜਾਣਾ, ਜਿੱਥੇ DAV Jalandhar ਤੇ ਘੁਮਾਣ ਦੀ ਟੀਮ ਦਾ ਵੱਡਾ ਸ਼ੋਅ ਮੈਚ ਹੋਵੇਗਾ ਤੇ ਪਹਿਲਾ ਇਨਾਮ ਨਿਊ ਹਾਲੈਂਡ ਟਰੈਕਟਰ। ਪਹਿਲੀ ਵਾਰ ਦੇਖਿਆ ਵੀ ਯਾਰ ਪਹਿਲਾ ਤੇ ਦੂਜਾ ਇਨਾਮ ਬੁਲਟ ਮੋਟਰਸਾਈਕਲ ਇਦਾਂ ਇਨਾਮ ਰੱਖੇ ਆ। ਤਾਂ ਯਾਰ ਜਾਣੀ ਕਿ ਚੀਜ਼ਾਂ ਰੱਖੀਆਂ ਗਈਆਂ, ਨਗਦ ਰਾਸ਼ੀ ਨਹੀਂ ਕੋਈ। ਨਿਊ ਹਾਲੈਂਡ ਟਰੈਕਟਰ ਸਾਰੀ ਟੀਮ ਨੂੰ ਤੇ ਉਧਰ ਦੂਜੇ ਨੰਬਰ ਤੇ ਬੁਲਟ ਮੋਟਰਸਾਈਕਲ ਆ, ਜੋ ਦੂਜੇ ਨੰਬਰ ਤੇ ਟੀਮ ਆਊਗੀ। ਤਾਂ ਇਹ ਸ਼ੋਅ ਮੈਚ ਵੀ ਦੇਖਣ ਵਾਲਾ ਹੋਊਗਾ, ਮੇਰੇ ਖਿਆਲ ਨਾਲ ਪਹਿਲੀ ਵਾਰ ਹੀ ਹੋਣਾ, ਕਿਉਂਕਿ ਮੈਂ ਨਹੀਂ ਜਾਣਿਆ ਹਨਾ, ਹੋਰ ਟੂਰਨਾਮੈਂਟ ਮੈਂ ਨਹੀਂ ਦੇਖਿਆ। ਜੇ ਹੋਇਆ ਵੀ ਹੋਇਆ ਪਹਿਲਾਂ ਤੁਸੀਂ ਦੱਸ ਸਕਦੇ ਹੋ ਇਦਾਂ ਦਾ ਕੁਛ। ਬਾਕੀ ਇਹ ਦੇਖਦੇ ਆ ਮੇਲਾ, ਇਹ ਦੇਖਿਓ ਗਰਮੀ ਦੇ ਵਿੱਚ 8 ਜੂਨ ਨੂੰ ਕਿੱਧਰ ਜਾਣਾ ਇਹ ਨਿਊ ਹਾਲੈਂਡ ਟਰੈਕਟਰ, ਕਿਹੜੀ ਟੀਮ ਜਿੱਤੂ, ਤੇ ਇਹ ਜੋ ਹੈ ਗੱਲਾਂ ਸਮੇਂ ਤੇ ਲੱਗਣਗੀਆਂ। ਇਹ ਤੁਹਾਨੂੰ ਵੱਡਾ ਕੱਪ ਦੱਸਣਾ ਸੀਗਾ, 8 ਜੂਨ ਦੇ ਦਿਨ ਦੇਖਿਓ ਸ਼ੋਅ ਮੈਚ, DAV ਦੀ ਵੀ ਭਾਰੀ ਟੀਮ ਤੇ ਘੁਮਾਣ ਦੀ ਟੀਮ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਲਾਈਕ ਤੇ ਸ਼ੇਅਰ ਵੀਡੀਓ ਜ਼ਰੂਰ ਕਰਿਓ। ਧੰਨਵਾਦ।